ਹੈਗੇ ਹੋ, ਕੀ ਕਾਰਨ ਹੈ ਇਹਦਾ?
ਸਤਿ ਸ਼੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਪ੍ਰੈਸ ਕਾਨਫਰੰਸ ਸਰ ਇਸ ਤਰ੍ਹਾਂ ਹੈਗਾ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਵੀ ਜਿਹੜਾ ਪੰਜਾਬ ਸੂਬਾ ਗਾ ਆਪਣੇ, ਬੇਰੁਜ਼ਗਾਰੀ ਤਾਂ ਪਹਿਲਾਂ ਹੀ ਬਹੁਤ ਹੈ। ਔਰ ਪਿੱਛੇ ਜੇ ਵੀ ਇੱਕ ਖਬਰ ਲੱਗੀ ਸੀਗੀ ਕਿ ਦੋਧੀਆਂ ਦਾ ਖੁੱਲ੍ਹਾ ਦੁੱਧ ਪੀਣ ਨਾਲ ਹੋ ਸਕਦੀ ਹੈ ਮੌਤ। ਉਦੋਂ ਅਸੀਂ ਜਥੇਬੰਦੀ ਵੱਲੋਂ ਉਸ ਖਬਰ ਦਾ ਵਿਰੋਧ ਕੀਤਾ ਤਾਂ ਉਹ ਜਿਹੜੀ ਖਬਰ ਆ ਬੰਦ ਕਰ ਦਿੱਤੀ ਗਈ, ਹਟਾ ਦਿੱਤੀ ਗਈ ਆਪਣੇ ਚੈਨਲ ਤੋਂ। ਤਾਂ ਹੁਣ ਵੀ ਜਿਹੜਾ ਹੈਗਾ ਗਾ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦੇ, ਆਗੂ ਸਾਹਿਬਾਨਾਂ ਦੇ ਫੋਨ ਆ ਰਹੇ ਸੀ ਕਿ ਇੱਕ ਨਿੱਜੀ ਚੈਨਲ ਵੱਲੋਂ ਜਿਹੜਾ ਹੈਗਾ ਗਾ ਇੱਕ ਕਿਸੇ ਦੋਧੀ ਦੀ ਵੀਡੀਓ ਬਣਾ ਕੇ, ਇਹ ਵੀ ਨਹੀਂ ਪਤਾ ਵੀ ਉਹ ਦੋਧੀ ਹੈ ਜਾਂ ਦੋਧੀ ਦਾ ਰੂਪ ਧਾਰ ਕੇ ਆਪਦੀ ਵੀਡੀਓ ਚਲਾਉਣ ਖਾਤਰ, ਲਾਇਕ ਸ਼ੇਅਰ ਵਿਊ ਲੈਣ ਖਾਤਰ, ਆਪਦੇ ਚਾਰ ਰੁਪਈਏ ਕਮਾਉਣ ਖਾਤਰ ਦੋਧੀਆਂ ਨੂੰ ਜਿਹੜਾ ਹੈਗਾ ਗਾ ਬਦਨਾਮ ਕੀਤਾ ਗਿਆ ਹੈਗਾ ਉਸ ਦੇ ਵਿੱਚ ਵੀ। ਜਿਵੇਂ ਕਿ ਆਮ ਜਦੋਂ ਗਰਮੀਆਂ ਦੇ ਵਿੱਚ ਦੁੱਧ ਪਾਉਣੇ ਆ ਘਰਾਂ ਦੇ ਵਿੱਚ, ਤਾਂ ਕਈ ਵਾਰੀ ਐਂ ਹੁੰਦਾ ਗਾ ਵੀ ਦੁੱਧ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ, ਤਾਂ ਉਹ ਸਮੈਲ ਲੈ ਕੇ ਚੈੱਕ ਕਰਦਾ ਗਾ ਬੰਦਾ, ਤਾਂ ਉਹਦੇ 'ਚ ਇਹ ਦਿਖਾਇਆ ਗਿਆ ਕਿ ਇਹ ਜਿਹੜੇ ਦੋਧੀ ਆ ਉਹਨਾਂ ਨੂੰ ਆਪਾਂ ਕਹਿ ਲਈਏ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਗਈ ਕਿ ਇਹ ਬਹੁਤ ਪਾਪੀ ਲੋਕ ਹੈ, ਵੀ ਇਹ ਦੁੱਧ ਦੇ ਵਿੱਚ ਦੁੱਧ ਥੁੱਕ ਕੇ ਜਿਹੜਾ ਘਰਾਂ ਦੇ ਵਿੱਚ ਜਿਹੜੇ ਸਾਡੇ ਕਸਟਮਰ ਆ ਵੀ ਉਹਨਾਂ ਨੂੰ ਦੁੱਧ ਸਪਲਾਈ ਕਰਦੇ ਆ। ਸੋ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਜ਼ਰੀਏ ਇਹੀ ਕਹਿਣਾ ਚਾਹੁੰਦਾ ਗਾ ਪੰਜਾਬ ਵਾਸੀਆਂ ਨੂੰ ਕਿ ਜੋ ਇਹ ਸਾਡਾ ਰੁਜ਼ਗਾਰ ਹੈ, ਇਹ ਇਹ ਇਸ ਰੁਜ਼ਗਾਰ ਤੋਂ ਹੀ ਅਸੀਂ ਆਪਣੇ ਧੀਆਂ ਪੁੱਤ ਆ ਜਿਹੜੇ ਉਹ ਪਾਲਦੇ ਹਾਂ। ਤਾਂ ਮੈਂ ਨਹੀਂ ਇਹ ਗੱਲ ਮੰਨਦਾ ਕਿ ਜਿਹੜਾ ਹੈਗਾ ਗਾ ਵੀ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਹੋਊਗਾ, ਕਿਉਂਕਿ ਅਸਲ ਦੇ ਵਿੱਚ ਜੇ ਸਹੀ ਮਾਇਨਿਆਂ 'ਚ ਉਹ ਵੀਡੀਓ ਪਾਈ ਗਈ ਆ ਤਾਂ ਉਹ ਵੀਡੀਓ ਜਦੋਂ ਪਾਈ ਆ ਉਹਦੇ 'ਚ ਦੋਧੀ ਦਾ ਵੀ ਪੱਖ ਲਿਆ ਜਾਣਾ ਚਾਹੀਦਾ ਸੀ। ਤੁਸੀਂ ਆਪ ਵੀ ਪੱਤਰਕਾਰ ਸਾਹਿਬਾਨ ਪਹੁੰਚੇ ਹੋ ਇੱਥੇ, ਕਿਉਂਕਿ ਫਰਜ਼ ਕਰ ਲਓ ਵੀ ਉਹ ਵੀਡੀਓ ਬਣ ਗਈ ਤਾਂ ਉਹ ਦੋਧੀ ਅਗਲੇ ਦਿਨ ਵੀ ਦੁੱਧ ਪਾਉਣ ਉੱਥੇ ਆਇਆ ਹੀ ਆ, ਤਾਂ ਉਹਨੂੰ ਸਵਾਲ ਕੀਤੇ ਜਾ ਸਕਦੇ ਸੀਗੇ ਵੀ ਕਿਉਂ ਇਸ ਤਰ੍ਹਾਂ। ਹੁਣ ਹੋ ਸਕਦਾ ਉਸ ਨੂੰ ਕਿਸੇ ਨੇ ਗੁੰਮਰਾਹ ਕਰਿਆ ਹੋਵੇ। ਅੱਜ ਕੱਲ੍ਹ ਕਈ ਲੋਕ ਅੱਜ ਵੀ ਹੈਗੇ ਆ ਜਿਹੜੇ ਵੀ ਵਹਿਮਾਂ ਭਰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਆ। ਸੋ ਮੈਂ ਤਾਂ ਇਹੀ ਅਪੀਲ ਕਰਦਾ ਪੰਜਾਬ ਦੇ ਸਮੂਹ ਦੋਧੀ ਸਾਥੀਆਂ ਨੂੰ, ਦੋਧੀ ਭਾਈਚਾਰੇ ਨੂੰ, ਡੇਅਰੀ ਵਾਲੇ ਵੀਰਾਂ ਨੂੰ ਵੀ ਇਸ ਤਰ੍ਹਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਕਿਸੇ ਨੂੰ ਵੀ, ਔਰ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ। ਔਰ ਜਿਹੜਾ ਅਸੀਂ ਦੇਖਿਆ ਗਾ ਆਪਦੇ ਵੱਲੋਂ ਵੀਡੀਓ 'ਚ ਇਹੀ ਲੱਗ ਰਿਹਾ ਕਿ ਉਹ ਗਰਮੀਆਂ ਦੀ ਵੀਡੀਓ ਆ, ਗਰਮੀ ਦੇ ਵਿੱਚ ਆਮ ਹੀ ਦੁੱਧ ਖਰਾਬ ਹੋ ਜਾਂਦਾ, ਤਾਂ ਜਿਹੜਾ ਸਮੈਲ ਵਗੈਰਾ ਲੈ ਕੇ ਉਹ ਦੋਧੀ ਭਰਾ ਕੋਈ ਵੇਖ ਰਿਹਾ ਸੀਗਾ, ਤਾਂ ਜਿਹੜਾ ਵੀਡੀਓ ਬਣਾ ਕੇ ਨਾਲ ਕੋਈ ਨਿੱਜੀ ਚੈਨਲ ਵੱਲੋਂ ਬੋਲ ਕੇ ਇਹ ਪਾਇਆ ਗਿਆ ਕਿ ਇਹ ਜਿਹੜੇ ਦੋਧੀ ਹੈ ਵੀ ਇਹ ਪਾਪੀ ਲੋਕ ਹੈ, ਦੁੱਧ ਦੁੱਧ ਦੇ ਵਿੱਚ ਥੁੱਕ ਥੁੱਕ ਕੇ ਦੁੱਧ ਪਾਉਂਦੇ ਆ। ਤਾਂ ਇਸ ਤਰ੍ਹਾਂ ਦੀ ਸ਼ਬਦਾਵਲੀ ਹੈ ਜਿਹੜੀ ਇਹ ਨਹੀਂ ਵਰਤਣੀ ਚਾਹੀਦੀ ਸੀ, ਇਹ ਨਿੰਦਣਯੋਗ ਆ। ਮੈਂ ਆਪਣੀ ਜਥੇਬੰਦੀ ਵੱਲੋਂ, ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਵੱਲੋਂ ਇਸ ਜਿਹੜੀ ਵੀਡੀਓ ਦੇ ਵਿੱਚ ਜੋ ਸ਼ਬਦਾਵਲੀ ਵਰਤੀ ਗਈ ਹੈ ਜਾਂ ਦੋਧੀਆਂ ਦੇ ਖਿਲਾਫ ਕੂੜ ਪ੍ਰਚਾਰ ਕਰਿਆ ਗਿਆ, ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਅਤੇ ਅੱਗੇ ਤੋਂ ਵੀ ਜਿੰਨੇ ਵੀ ਸੋਸ਼ਲ ਮੀਡੀਆ ਚਲਾਉਣ ਵਾਲੇ ਵਰਕਰ ਆ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਪੂਰਾ ਜਿਹੜਾ ਹੈਗਾ ਗਾ ਤੱਥਾਂ ਦੇ ਆਧਾਰ 'ਤੇ ਜਿਹੜੀ ਵੀਡੀਓ ਪਾਈ ਜਾਵੇ, ਆਪਦੇ ਚਾਰ ਚੰਨ ਰੁਪਈਏ ਕਮਾਉਣ ਖਾਤਰ ਜਿਹੜਾ ਹੈਗਾ ਤੁਸੀਂ ਕਿਸੇ ਦੇ ਕਿੱਤੇ ਨੂੰ ਬਦਨਾਮ ਨਾ ਕਰੋ, ਕਿਉਂਕਿ ਪਹਿਲਾਂ ਹੀ ਜਿਹੜਾ ਹੈਗਾ ਗਾ, ਹੁਣ ਆਪਾਂ ਵੇਖਿਆ ਹੀ ਹੈ ਜਿਵੇਂ ਬਾਹਰੋਂ ਵੀ ਆਪਣੇ ਮੁੰਡੇ ਇੱਥੋਂ ਲੱਖਾਂ ਰੁਪਈਆ ਲਾ ਕੇ ਬਾਹਰ ਗਏ ਆ, ਤਾਂ ਉੱਥੋਂ ਡਿਪੋਰਟ ਹੋ ਹੋ ਕੇ ਜਿਹੜੇ ਵਾਪਸ ਆਏ ਆ। ਤਾਂ ਇੱਥੇ ਜਿਹੜਾ ਹੈਗਾ ਗਾ ਅਸੀਂ ਕੋਈ ਢਾਈ ਤਿੰਨ ਲੱਖ ਦੋਧੀ ਆ ਜਿਹੜੇ ਪੰਜਾਬ ਦੇ ਵਿੱਚ ਆਪਦਾ ਰੁਜ਼ਗਾਰ ਆਪ ਖੜ੍ਹਾ ਕਰਿਆ ਗਾ ਅਤੇ ਵਧੀਆ ਆਪਦਾ ਜਿਹੜਾ ਕੰਮਕਾਰ ਆ ਉਹ ਕਰ ਰਹੇ ਆ। ਸੋ ਨਾ ਹੀ ਤਾਂ ਪਹਿਲਾਂ ਸਾਡੀ ਜਥੇਬੰਦੀ ਕਿਸੇ ਮਿਲਾਵਟਖੋਰ ਦੇ ਨਾਲ ਖੜ੍ਹੀ ਆ ਔਰ ਨਾ ਹੀ ਖੜ੍ਹੇਗੀ। ਅਸੀਂ ਆਪਦਾ ਸਾਫ਼ ਸੁਥਰਾ ਕੰਮ ਕਰਦੇ ਹਾਂ ਔਰ ਇਹੀ ਅਪੀਲ ਕਰਦਾ ਵੀ ਸਾਫ਼ ਸੁਥਰਾ ਕੰਮ ਕਰੋ, ਔਰ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਉਹ ਫੇਕ ਕਿਸੇ I D ਤੋਂ ਜਿਹੜੀ ਵੀਡੀਓ ਪਾਈ ਗਈ ਹੈ, ਕਿਉਂਕਿ ਅਸੀਂ ਸਾਨੂੰ ਹਫ਼ਤਾ ਹੋ ਗਿਆ ਇਹ ਦੇਖਦਿਆਂ ਨੂੰ ਕਿ ਵੀ ਜਿਹੜਾ ਹੈਗਾ ਕਿ ਇਹਦੇ 'ਤੇ ਕੋਈ ਕਾਰਵਾਈ ਆਪਾਂ ਵੀ ਨੋਟਿਸ ਵਗੈਰਾ ਇਹਨਾਂ ਨੂੰ ਭੇਜਾਂਗੇ, ਪਰ ਜਦੋਂ ਉਹ ਪ੍ਰੋਪਰ ਪਤਾ ਕਰਿਆ ਗਿਆ ਤਾਂ ਉਹ ਜਿਹੜੀ I D ਹੈ ਉਹ ਫੇਕ ਹੈ, ਬਾਹਰ ਦਾ ਐਡਰੈਸ ਹੈ ਜਿਹੜਾ ਉਹਦੇ 'ਤੇ ਆਉਂਦਾ ਹੈਗਾ ਯੂ ਐਸ ਏ ਦਾ। ਇਸ ਕਰਕੇ ਸਾਨੂੰ ਜਿਹੜਾ ਹੈਗਾ ਕਿ ਇਹੀ ਲੱਗਿਆ ਕਿ ਆਪਾਂ ਨੂੰ ਮੀਡੀਆ ਦੇ ਵਿੱਚ ਹੀ ਹੈ ਜਿਹੜਾ ਇਸ ਬਾਰੇ ਗੱਲਬਾਤ ਕਰਨੀ ਚਾਹੀਦੀ ਹੈ। ਇਸ ਕਰਕੇ ਇਹ ਮੀਟਿੰਗ ਹੈ ਜਿਹੜੀ ਰੱਖੀ ਗਈ ਸੀ। ਸਾਡੇ ਇਹ ਜਲਾਲਾਬਾਦ ਫਾਜ਼ਿਲਕਾ ਜ਼ਿਲ੍ਹੇ ਤੋਂ ਵੀ ਸਾਥੀ ਇੱਥੇ ਬਠਿੰਡਾ ਵਿਖੇ ਪਹੁੰਚੇ ਸੀ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਇਹੀ ਬੇਨਤੀ ਕਰਦਾ ਸਮੂਹ ਪੱਤਰਕਾਰ ਸਾਹਿਬਾਨਾਂ ਨੂੰ ਜਾਂ ਜਿੰਨੇ ਵੀ ਸੋਸ਼ਲ ਮੀਡੀਆ ਚਲਾਉਂਦੇ ਆ ਵੀ ਪੂਰੇ ਤੱਥਾਂ ਦੇ ਆਧਾਰ 'ਤੇ ਖਬਰ ਆ ਜਿਹੜੀ ਚਲਾਈ ਜਾਵੇ, ਕਿਸੇ ਦੇ ਕਿੱਤੇ ਨੂੰ ਬਦਨਾਮ ਆ ਜਿਹੜਾ ਅੱਗੇ ਤੋਂ ਨਾ ਕੀਤਾ ਜਾਵੇ। ਦੇਖਦੇ ਹਾਂ ਵਿੱਚ ਬੈਨੀਫਿਟ ਆ, ਆਪਾਂ ਆਪ ਸਿਆਣੇ ਆ। ਸੋ ਇਹ ਇੱਕ ਵੈਸੇ ਰੀਲ ਬਣਾ ਕੇ ਜਿਹੜਾ ਹੈਗਾ ਗਾ ਦੋਧੀਆਂ ਦੇ ਕਿੱਤੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਹਿਲਾਂ ਹੀ ਆਪਾਂ ਵੇਖ ਰਹੇ ਹਾਂ ਵੀ ਜੋ ਪੈਕਟਾਂ ਦਾ ਦੁੱਧ ਵਗੈਰਾ ਆ ਰਿਹਾ, ਜੋ ਵੱਡੀਆਂ ਕੰਪਨੀਆਂ ਹੈਗੀਆਂ ਉਹ ਹਾ ਹਾਵੀ ਹੋ ਰਹੀਆਂ ਹੈਗੀਆਂ। ਅੱਜ ਕੱਲ੍ਹ ਪੜ੍ਹਿਆ ਲਿਖਿਆ ਯੁੱਗ ਹੋਣ ਦੇ ਕਾਰਨ ਅਗਲਾ ਹਰੇਕ ਪੈਕਿੰਗ ਵੱਲ ਧਿਆਨ ਦੇ ਰਿਹਾ ਹੈਗਾ ਤੇ ਕਿਤੇ ਨਾ ਕਿਤੇ ਪਹਿਲਾਂ ਹੀ ਜਿਹੜਾ ਹੈਗਾ ਗਾ ਖੁੱਲ੍ਹੇ।